ਜੇ ਇੰਡੀਆ ਤੋਂ ਆਸਟ੍ਰੇਲੀਆ ਆ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Jashanpreet kaur ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਅਸੀਂ ਇੰਡੀਆ ਤੋਂ ਆਸਟ੍ਰੇਲੀਆ ਆਉਂਦੇ ਹਾਂ ਤਾਂ ਇੱਥੇ ਆਣ ਕੇ ਅਸੀਂ ਕਿਹੜੇ ਇਹੋ ਜਿਹੇ ਇੰਪੋਰਟੈਂਟ ਟਾਸਕਸ ਨੇ ਜਿਹੜੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ and we should do them. We will be discussing them in this video. ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਲਾਇਸੈਂਸ ਦੀ। ਜਦੋਂ ਅਸੀਂ ਇੰਡੀਆ ਤੋਂ ਆਸਟ੍ਰੇਲੀਆ ਆਉਂਦੇ ਹਾਂ ਤਾਂ ਮੇਕ ਸ਼ੋਰ ਕਰੋ ਕਿ ਤੁਸੀਂ ਆਪਣਾ ਇੰਡੀਅਨ ਲਾਇਸੈਂਸ ਨਾਲ ਲੈ ਕੇ ਆਓ because it's gonna help you a lot in driving and everything. ਤੇ ਜਿਹੜਾ ਇੰਡੀਅਨ ਲਾਇਸੈਂਸ ਜਾਂ ਓਵਰਸੀਜ਼ ਲਾਇਸੈਂਸ ਹੁੰਦਾ ਆ, ਤੁਹਾਡਾ 6 ਮਹੀਨੇ ਇੱਥੇ ਚੱਲ ਜਾਂਦਾ ਆ, ਬਟ ਮੇਕ ਸ਼ੋਰ ਕਰੋ ਕਿ ਉਹ 6 ਮਹੀਨੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਸਟ੍ਰੇਲੀਅਨ ਲਰਨਰ ਪਰਮਿਟ ਜਾਂ ਫਿਰ ਜਿਹੜਾ ਇੱਥੋਂ ਦਾ ਪ੍ਰੋਬੇਸ਼ਨਰੀ ਲਾਇਸੈਂਸ ਹੁੰਦਾ, ਉਹ ਅਪਲਾਈ ਕਰ ਲਓ। It's gonna help you a lot. ਇਹ ਇੱਕ ਤਰੀਕੇ ਦਾ ਡਾਕੂਮੈਂਟ ਬਣ ਜਾਂਦਾ ਆ ਜਿਹਦੀ ਵਜ੍ਹਾ ਨਾਲ ਤੁਹਾਨੂੰ ਆਪਣਾ ਪਾਸਪੋਰਟ ਜਾਂ ਤੁਹਾਡਾ ਟਰੈਵਲ ਡਾਕੂਮੈਂਟ ਨਾਲ ਨਾਲ ਕੈਰੀ ਨਹੀਂ ਕਰਨਾ ਪੈਂਦਾ ਐਂਡ ਤੁਹਾਨੂੰ ਜੌਬ ਮਿਲਣ 'ਚ ਵੀ ਆਸਾਨੀ ਹੋ ਜਾਂਦੀ ਹੈ। Second very important task is ਕਿ ਆਪਣਾ TFN number apply ਕਰੋ। TFN stands for tax file number. It's a very very important document. ਇਹ ਜਿਹੜਾ ਆ ਤੁਹਾਡਾ ਆਸਟ੍ਰੇਲੀਆ ਵਿੱਚ ਰਹਿੰਦੇ ਹੋਏ ਜਿਹੜਾ ਤੁਸੀਂ ਜੌਬ ਕਰਦੇ ਹੋ, ਜਿਹੜੀ ਤੁਹਾਨੂੰ ਵੇਜ ਜਾਂ ਸੈਲਰੀ ਆਉਂਦੀ ਆ, ਉਹਦਾ ਜਿਹੜਾ ਟੈਕਸ ਆ ਉਹ ਤੁਸੀਂ ਇਸ ਨੰਬਰ ਦੇ ਥਰੂ ਪੇ ਕਰਦੇ ਹੋ ਤੇ ਇਸ ਤੋਂ ਬਿਨਾਂ ਤੁਹਾਡੀਆਂ ਜਿਹੜੀਆਂ ਜੌਬਸ ਮਿਲਣੀਆਂ ਆ ਉਹ ਕਾਫੀ ਜ਼ਿਆਦਾ ਔਖੀਆਂ ਹੁੰਦੀਆਂ ਤੇ most of the employers look for TFN and they ask for TFN. It's very easy to apply online. ਉਹ ਮੈਂ ਆਪਣੀ ਕਿਸੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਸਿਖਾਉਂਗੀ। ਥਰਡ ਆਫ ਆਲ ਹੈਗਾ ਜੀ ਤੁਹਾਡਾ ਬੈਂਕ ਅਕਾਊਂਟ ਖੁਲਵਾਉਣਾ। ਆਬਵੀਅਸਲੀ ਅਸੀਂ ਜਦੋਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਕੋਲ ਇੱਕ ਆਪਣਾ ਪਰਸਨਲ ਬੈਂਕ ਅਕਾਊਂਟ ਹੋਣਾ ਚਾਹੀਦਾ ਵਾ ਜਿਹਦੇ ਵਿੱਚ ਅਸੀਂ ਆਪਣੀ ਮਨੀ ਸਿਕਿਉਰ ਕਰ ਸਕਦੇ ਹਾਂ। ਇੱਥੇ ਬੈਂਕ ਅਕਾਊਂਟ ਖੁਲਾਉਣਾ ਵੈਰੀ ਵੈਰੀ ਈਜ਼ੀ ਆ, ਬਹੁਤ ਹੈਂਡੀ ਆ, ਬਹੁਤ ਹੀ ਜ਼ਿਆਦਾ ਹੈਲਪਫੁਲ ਸਟਾਫ ਮੈਂਬਰਸ ਹੁੰਦੇ ਆ। ਤੁਸੀਂ ਬਸ ਅੰਦਰ ਜਾਣਾ ਹੈ ਬੈਂਕ ਦੇ and then gonna help you like this. ਇੱਥੇ ਬਹੁਤ ਸਾਰੀਆਂ ਟਰਸਟਵਰਦੀ ਬੈਂਕਸ ਹੈਗੀਆਂ, ਜਿਵੇਂ ਨੈਬ ਹੋ ਗਈ, ਐਨਜ਼ੈਕ ਹੋ ਗਿਆ, ਕਾਮਨਵੈਲਥ ਹੋ ਗਈ ਐਂਡ ਵੈਸਟਪੈਕ। ਤੁਸੀਂ ਕਿਸੇ ਵੀ ਜਗ੍ਹਾ ਜਾ ਸਕਦੇ ਹੋ and you can apply, you can open your bank account. Fourth and very common sense ਵਾਲੀ ਗੱਲ ਹੈ ਜੀ ਕਿ ਤੁਸੀਂ ਆਪਣਾ ਇੱਥੇ ਆਣ ਕੇ ਨਵਾਂ Sim Card ਲੈ ਲੈਣਾ ਵਾ ਤੇ ਆਪਣਾ ਆਸਟ੍ਰੇਲੀਅਨ ਨੰਬਰ ਜਿਹੜਾ ਵਾ ਉਹ ਐਕਟੀਵੇਟ ਕਰ ਲੈਣਾ ਵਾ। ਇਹਦੇ ਨਾਲ ਕੀ ਹੁੰਦਾ ਵਾ ਕਿ ਤੁਸੀਂ ਆਪਣੀ ਫੈਮਿਲੀ ਮੈਂਬਰਸ ਦੇ ਨਾਲ ਤੇ ਆਪਣੇ ਜੌਬ ਦੇ ਨਾਲ ਕਨੈਕਟਡ ਰਹਿੰਦੇ ਹੋ and of course it's gonna help you a lot. Without SIM card you are doomed basically. Okay. Fifth most important, I would say most important task ਹੈਗਾ ਜੀ ਆਪਣਾ ਰਿਜ਼ਿਊਮੇ ਤਿਆਰ ਕਰੋ। ਜਦੋਂ ਤੁਸੀਂ ਆਸਟ੍ਰੇਲੀਆ ਲੈਂਡ ਹੁੰਦੇ ਹੋ, whether it's on student visa or your work permit visa, ਤੁਹਾਡੇ ਕੋਲ ਅਗਰ ਰਿਜ਼ਿਊਮੇ ਬਣਿਆ ਹੋਏਗਾ, ਇੱਕ ਸਟਰੋਂਗ ਰਿਜ਼ਿਊਮੇ, ਤਾਂ ਤੁਹਾਨੂੰ ਜੌਬ ਮਿਲਣ 'ਚ ਬਹੁਤ ਬਹੁਤ ਜ਼ਿਆਦਾ ਆਸਾਨੀ ਹੋ ਜਾਂਦੀ ਹੈ and you gonna struggle less basically. ਤੇ ਇਸ ਕਰਕੇ ਆਪਣਾ ਵਧੀਆ ਜਿਹਾ ਰਿਜ਼ਿਊਮੇ ਵੀ ਤਿਆਰ ਰੱਖੋ, ਹੈਂਡੀ ਰੱਖਿਆ ਕਰੋ।
ਸੋ ਇਹ ਕੁਝ ਬੇਸਿਕ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ ਤੇ I hope ਇਹ ਤੁਹਾਡੀ ਹੈਲਪ ਕਰੂਗਾ। ਇਹ ਲਿਸਟ ਜਿਹੜੀ ਮੈਂ ਤੁਹਾਨੂੰ ਦਿੱਤੀ ਹੈ, it's gonna help you a lot. ਤੇ ਇਸ ਤੋਂ ਇਲਾਵਾ ਮੈਂ ਅੱਗੇ ਵੀਡੀਓਜ਼ ਲੈ ਕੇ ਆਉਂਦੀ ਰਹੂੰਗੀ how to make your life easier in Australia. ਤੇ ਇਦਾਂ ਦੀਆਂ ਵੀਡੀਓਜ਼ ਹੋਰ ਦੇਖਣ ਲਈ ਮੈਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ। And thank you so much for watching. ਸਤਿ ਸ਼੍ਰੀ ਅਕਾਲ।